ਹਾਂਜੀ, ਸਫ਼ਰ ਜ਼ਿੰਦਗੀ ਫਾਊਂਡੇਸ਼ਨ ਗੁੰਮਟੀ ਕਲਾਂ ਦੀ ਸਮੁੱਚੀ ਟੀਮ ਵੱਲੋਂ ਸਾਰੇ ਹੀ ਨਗਰ ਨੂੰ ਤੇ ਸਾਡੇ ਸਾਰੇ ਹੀ ਐਨ ਆਰ ਆਈ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ ਹਰ ਸਾਲ ਜੋ ਲੋਹੜੀ ਧੀਆਂ ਦੀ ਪ੍ਰੋਗਰਾਮ ਕਰਦੇ ਹਾਂ, ਇਸ ਵਾਰ ਵੀ ਆਪਾਂ ਉਹ ਤੇਰਾਂ ਜਨਵਰੀ ਨੂੰ ਪ੍ਰੋਗਰਾਮ ਕੀਤਾ ਸੀਗਾ ਜੀ। ਤੇ ਉਹਦੇ ਵਿੱਚ ਜੋ ਵੀ ਆਪਣਾ ਸਾਡੇ ਖਾਸ ਤੌਰ ਤੇ ਐਨ ਆਰ ਆਈ ਭਰਾਵਾਂ ਨੇ ਸਾਡਾ ਸਹਿਯੋਗ ਕੀਤਾ ਜੀ, ਜੋ ਕਿ ਹਰ ਸਾਲ ਹੀ ਕਰਦੇ ਆ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਿਛਲੇ ਅੱਠ ਨੌ ਸਾਲਾਂ ਤੋਂ ਲਗਾਤਾਰ ਸਾਡੇ ਨਾਲ ਜੁੜੇ ਹੋਏ ਆ। ਇਸ ਵਾਰ ਵੀ ਉਹਨਾਂ ਨੇ ਆਪਣਾ ਬਹੁਤ ਬਹੁਤ ਯੋਗਦਾਨ ਦਿੱਤਾ ਜੀ ਤੇ ਉਹਨਾਂ ਦਾ ਤਹਿ ਦਿਲੋਂ ਸਾਰੀ ਟੀਮ ਵੱਲੋਂ, ਸਫ਼ਰ ਜ਼ਿੰਦਗੀ ਦੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਦੂਜੀ ਗੱਲ, ਆਪਣੇ ਇਸ ਪ੍ਰੋਗਰਾਮ ਦੇ ਉੱਪਰ ਜੋ ਵੀ ਮਤਲਬ ਦਸਵੰਧ ਇਕੱਠਾ ਹੋਇਆ ਸੀਗਾ ਜੀ ਤੇ ਜੋ ਵੀ ਮਤਲਬ ਖਰਚਾ ਹੋਇਆ ਆਪਣਾ ਬੱਚੀਆਂ ਦੇ ਲਈ, ਜੋ ਵੀ ਆਪਾਂ ਕਾਰ ਵਿਹਾਰ ਕਰਦੇ ਹਾਂ ਉਹਨਾਂ ਉੱਪਰ ਖਰਚਾ ਹੋਇਆ, ਉਹ ਆਪਣਾ ਸਾਰਾ ਅੱਜ ਹਿਸਾਬ ਕਰਕੇ ਅੱਜ ਅਸੀਂ ਸਾਰੇ ਇਕੱਠੇ ਹੋਏ ਸੀ ਸੰਸਥਾ ਦੇ ਮੈਂਬਰ, ਤੇ ਹਿਸਾਬ ਕਿਤਾਬ ਕਰਕੇ ਜੀ ਸਾਰਾ ਉਹ ਲਾਇਬ੍ਰੇਰੀ ਦੇ ਵਿੱਚ ਨੋਟਸ ਬੋਰਡ ਉੱਪਰ ਵੀ ਲਗਾ ਦਿੱਤਾ ਗਿਆ ਤੇ ਸਾਡੀਆਂ ਫਾਈਲਾਂ ਲੱਗੀਆਂ ਹੋਈਆਂ, ਫਾਈਲਾਂ ਵਿੱਚ ਵੀ ਇਹ ਹਿਸਾਬ ਕਿਤਾਬ ਰੱਖ ਦਿੱਤਾ ਗਿਆ। ਤੇ ਸਾਡੇ ਐਨ ਆਰ ਆਈ ਭਰਾਵਾਂ ਨੂੰ ਇਹ ਬੇਨਤੀ ਆ, ਜੇਕਰ ਇੱਥੇ ਆਏ ਹੋਏ ਨੇ ਜਾਂ ਜਦੋਂ ਵੀ ਉਹ ਇੱਥੇ ਆਉਣ ਤਾਂ ਉਹ ਜ਼ਰੂਰ ਆ ਕੇ ਦੇਖਣ ਵੀ ਉਹਨਾਂ ਦਾ ਪੈਸਾ ਸਹੀ ਕੰਮ ਤੇ ਲੱਗ ਰਿਹਾ ਜਾਂ ਨਹੀਂ। ਇਹ ਸਾਡੀ ਬੇਨਤੀ ਵੀ ਆ, ਕਿਉਂਕਿ ਸਾਡਾ ਫਰਜ਼ ਵੀ ਬਣਦਾ, ਅਗਰ ਅਸੀਂ ਉਹਨਾਂ ਤੋਂ ਪੈਸਾ ਲੈ ਰਹੇ ਹਾਂ ਤਾਂ ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਹੈਗਾ ਵੀ ਪੈਸਾ ਚੰਗੇ ਥਾਂ ਲੱਗ ਵੀ ਰਿਹਾ ਜਾਂ ਨਹੀਂ। ਸੋ ਇਸ ਲਈ ਉਹਨਾਂ ਦਾ ਸਾਰਿਆਂ ਦਾ ਜੋ ਵੀ ਮਤਲਬ ਸਾਡੇ ਕੋਲ ਹਿਸਾਬ ਕਿਤਾਬ ਸੀ, ਉਹ ਲਿਖ ਕੇ ਅਸੀਂ ਨੋਟਿਸ ਬੋਰਡ ਉੱਤੇ ਲਾ ਦਿੱਤਾ ਗਿਆ। ਉਹਨਾਂ ਨੂੰ ਬੇਨਤੀ ਹੈ ਜੀ, ਦੁਬਾਰਾ ਫੇਰ ਬੇਨਤੀ ਹੈ ਕਿ ਉਹ ਜਦੋਂ ਵੀ ਆਉਣ ਇੱਥੇ ਆ ਕੇ ਜ਼ਰੂਰ ਦੇਖਣ, ਕਿਉਂਕਿ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਜੀ। ਜੋ ਵੀ ਮੰਨ ਲਓ ਫੰਡ ਹੈ ਉਹ ਸਾਡੇ ਕੋਲੇ ਜੋ ਵਧਣਗੇ, ਉਹ ਪਿੰਡ ਦੇ ਵਿੱਚ ਜੋ ਵੀ ਅਸੀਂ ਐਕਟੀਵਿਟੀਆਂ ਕਰਦੇ ਹਾਂ ਉਹਨਾਂ ਉੱਪਰ ਖਰਚਿਆ ਜਾਊਗਾ ਤੇ ਇਕੱਲੀ ਇਕੱਲੀ ਚੀਜ਼ ਦਾ ਹਿਸਾਬ ਹਰ ਇੱਕ ਨੂੰ ਦਿੱਤਾ ਜਾਊਗਾ, ਖਾਸ ਤੌਰ ਤੇ ਸਾਡੇ ਦਾਨੀ ਸੱਜਣ, ਬਾਹਰਲੇ ਦਾਨੀ ਸੱਜਣਾਂ ਨੂੰ। ਸੋ ਇੱਕ ਵਾਰ ਫੇਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਏ ਸਾਲ ਵਾਸਤੇ ਜਦੋਂ ਪ੍ਰੋਗਰਾਮ ਹੁੰਦਾ, ਸਾਡਾ ਵੱਧ ਚੜ੍ਹ ਕੇ ਯੋਗਦਾਨ ਦਿੰਦੇ ਆ। ਤੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਹੈ ਜੀ, ਉਹਨਾਂ ਨੇ ਵੀ ਐਤਕੀ ਬਹੁਤ ਸਹਿਯੋਗ ਦਿੱਤਾ ਤੇ ਅੱਗੇ ਤੋਂ ਵੀ ਉਹਨਾਂ ਤੋਂ ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਸਹਿਯੋਗ ਦੇਣਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।